ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਅੱਜ ਵੀਰੋ ਮੇਰੋ ਤੁਹਾਨੂੰ ਮੈਂ ਗੋਲਡਨ ਗੋਲੀ ਬਣਾਉਣ ਬਾਰੇ ਦੱਸਣ ਲੱਗਾ ਵਾਂ ਵੀ ਗੋਲਡਨ ਗੋਲੀ ਕਿਤਨਾ ਬਣਾਈਦੀ ਆ। ਗੋਲਡਨ ਗੋਲੀ ਤੁਸੀਂ ਬਣਾਉਣੀ ਆ ਨਾ, ਕੋਈ ਵੀ ਤੁਸੀਂ ਦਵਾਈ ਬਣਾਉਂਦੇ ਜੇ, ਮੈਡੀਸਨ ਬਣਾਉਂਦੇ ਜੇ, ਗੋਲੀ ਬਣਾਉਂਦੇ ਜੇ, ਟੇਬਲੇਟ ਬਣਾਉਂਦੇ ਜੇ, ਆਹ ਵੇਖੋ ਆਪਾਂ ਕਾਲੀ ਗੋਲੀਆਂ ਬਣਾਉਂਦੇ ਆ ਜਿਸ ਤਰ੍ਹਾਂ ਮੈਂ ਬਣਾਈਆਂ ਵਾ। ਇਹ ਤੁਸੀਂ ਕੀ ਕਰਨਾ ਵਾ, ਤੁਸੀਂ ਲੈਣੀ ਆ ਸਵਰਨ ਭੰਗ। ਆਹ ਵੇਖੋ, ਆਹ ਹੁੰਦੀ ਸਵਰਨ ਭੰਗ, ਇਹ ਵੀ ਇੱਕ ਭਸਮ ਹੁੰਦੀ ਆ। ਇਹ ਤੁਸੀਂ ਕੀ ਕਰੋ, ਇਹ ਆਹ ਗਿੱਲੀਆਂ ਗਿੱਲੀਆਂ ਗੋਲੀਆਂ ਵੇਖੋ, ਆਹ ਗੋਲੀ ਆਪਾਂ ਵੱਟ ਲਈ, ਇਹ ਚ ਪਾਤੀ। ਆਹ ਗੋਲੀ ਆਪਾਂ ਵੱਟ ਲਈ, ਇਹ ਚ ਪਾਤੀ। ਆਹ ਗੋਲੀ ਵੱਟੀ ਜਾਓ ਗਿੱਲੀ ਗਿੱਲੀ, ਇਹ ਭਸਮ ਦੇ ਵਿੱਚ ਪਾ ਦਿਓ ਸਵਰਨ ਭੰਗ ਚ। ਇਹਨੂੰ ਕੀ ਕਰੋ, ਮੁੜ ਕੇ ਇਸ ਤਰ੍ਹਾਂ ਲਾ ਦਿਓ, ਇਸ ਤਰ੍ਹਾਂ ਲਾਈ ਜਾਓ। ਇਹ ਸਵਰਨ ਭੰਗ ਆ, ਗਿੱਲੀ ਜਿਹੜੀ ਗੋਲੀ ਤੁਸੀਂ ਪਾਈ ਕਾਲੀ, ਉੱਤੇ ਸਵਰਨ ਭੰਗ ਚੜ ਜਾਣੀ ਆ। ਇਹ ਆ ਹੋ ਗਈ ਤੁਹਾਡੀ ਗੋਲਡਨ ਗੋਲੀ ਤਿਆਰ। ਆ ਵੇਖ ਲਓ ਰੰਗ, ਇਹਨੂੰ ਕਹਿੰਦੇ ਆ ਗੋਲਡਨ ਗੋਲੀ। ਕਈ ਵੈਦ ਹਕੀਮ ਇਹਨੂੰ ਰਾਜਸ਼ਾਹੀ ਗੋਲਡਨ ਗੋਲੀ ਵੀ ਕਹਿ ਦਿੰਦੇ ਆ। ਇਹਨੂੰ ਗੋਲਡਨ ਗੋਲੀ ਤੁਸੀਂ ਬਣਾਉਣੀ ਨਾ, ਕੋਈ ਵੀ ਟੇਬਲੇਟ ਵੱਟਦੇ ਜੇ, ਸਵਰਨ ਭੰਗ ਲੈ ਆਓ, ਉਹਦੇ ਪਾਊਡਰ ਦੇ ਵਿੱਚ ਗਿੱਲੀਆਂ ਗਿੱਲੀਆਂ ਗੋਲੀਆਂ ਪਾ ਕੇ ਉਹਨੂੰ ਚੰਗੀ ਤਰ੍ਹਾਂ ਲਾ ਲਓਗੇ ਭਾਂਡੇ ਦੇ ਵਿੱਚ, ਤੇ ਉੱਤੇ ਸਵਰਨ ਭੰਗ ਚੜ ਜਾਣੀ ਹੈ, ਤੁਹਾਡੀ ਗੋਲਡਨ ਗੋਲੀ ਤਿਆਰ ਹੋ ਗਈ। ਜਦੋਂ ਵੀ ਕਿਤੇ ਗੋਲਡਨ ਗੋਲੀ ਬਣਾਉਣੀ ਆ, ਇਸ ਤਰ੍ਹਾਂ ਬਣਾ ਲਿਆ ਕਰੋ, ਕਿਉਂਕਿ ਜੇ ਗੋਲਡਨ ਗੋਲੀ ਦਾ ਫਾਇਦਾ ਬਹੁਤ ਜ਼ਿਆਦਾ, ਸਵਰਨ ਭੰਗ ਵੀ ਇਹਦੇ ਉੱਤੇ ਨਾਲ ਨਾਲ ਰਲ ਜਾਂਦੀ ਆ। ਉਹ ਕਹਿੰਦੇ ਨੇ ਨਾ, ਜਿੰਨਾ ਗੁੜ ਪਾਓਗੇ ਉਨਾ ਹੀ ਮਿੱਠਾ ਹੋਣਾ ਵਾ। ਇਹਦਾ ਫਾਇਦਾ ਬਹੁਤ ਜ਼ਿਆਦਾ ਸਵਰਨ ਭੰਗ ਦਾ ਵੀ। ਕੋਈ ਵੀ ਦਵਾਈ ਦੇ ਉੱਤੇ ਤੁਸੀਂ ਸਵਰਨ ਭੰਗ ਚੜਾ ਸਕਦੇ ਜੀ। ਬਾਕੀ ਇਸ ਤਰ੍ਹਾਂ ਬਣਾਓ ਗੋਲਡਨ ਗੋਲੀ ਜਦੋਂ ਵੀ ਬਣਾਉਣੀ ਆ।